ਗੁੱਡ ਮਾਰਨਿੰਗ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਔਰ ਸਾਰਾ ਕੰਮ ਤਾਂ ਮੇਰਾ ਨਹੀਂ ਫਿਨਿਸ਼ ਹਲੇ। ਸਭ ਤੋਂ ਪਹਿਲਾਂ ਆਪਾਂ ਨੇ ਰੋਟੀ ਰੋਟੀ ਵਗੈਰਾ ਖਾਈ ਹੈ ਤੇ ਹੁਣ ਮਾਂਜ ਰਹੀ ਹਾਂ ਜੀ ਮੈਂ ਭਾਂਡੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਵੇਰੇ ਕੰਮ ਕਿੰਨਾ ਹੁੰਦਾ ਹਨਾ, ਸਾਰਾ ਦਿਨ ਇੰਨਾ ਕੰਮ ਨਹੀਂ ਹੁੰਦਾ ਜਿੰਨਾ ਸਵੇਰੇ ਹੁੰਦਾ ਹੈ। ਤੇ ਲੋ ਜੀ, ਮੈਂ ਮਾਂਜ ਰਹੀ ਹਾਂ ਇੱਧਰ ਭਾਂਡੇ, ਕਿਉਂਕਿ ਭਾਂਡੇ ਇੰਨੇ ਹੈ ਨਹੀਂ ਤੇ ਜ਼ਿਆਦਾ ਥੋੜੇ ਹੀ ਤੇ। ਔਰ ਉਸ ਤੋਂ ਬਾਅਦ ਮੈਂ ਇੱਕ ਪਾਸੇ ਮਸ਼ੀਨ ਲਾਈ ਹੋਈ ਹੈ ਕੱਪੜਿਆਂ ਦੀ ਤੇ ਇੱਕ ਪਾਸੇ ਮੈਂ ਮਸ਼ੀਨ ਲਾਈ ਹੋਈ ਹੈ ਜੀ ਕੱਪੜਿਆਂ ਦੀ। ਔਰ ਪਹਿਲਾਂ ਮੈਂ ਇਸ ਵਿਹੜੇ ਦੇ ਵਿੱਚ ਝਾੜੂ ਲਾਉਂਗੀ ਜੀ ਬਾਹਰ ਵਾਲੇ ਦੇ ਵਿੱਚ, ਕਿਉਂਕਿ ਇੱਧਰ ਨਾ ਫਿਰ ਪਾਣੀ ਡੁੱਲ ਜਾਂਦਾ ਹੈ, ਕਿਉਂਕਿ ਕੱਪੜੇ ਵਗੈਰਾ ਆਪਾਂ ਨਿਚੋੜਨੇ ਹੁੰਦੇ ਆ, ਸੁੱਕਣੇ ਪਾਣੇ ਹੁੰਦੇ ਆ ਹਨਾ। ਫਿਰ ਇਸ ਕਰਕੇ ਪਹਿਲਾਂ ਮੈਂ ਝਾੜੂ ਲਾਉਂਗੀ ਇਸ ਵਿਹੜੇ ਦੇ ਵਿੱਚ, ਝਾੜੂ ਲਾ ਕੇ ਫਿਰ ਮੈਂ ਕੱਪੜੇ ਸੁੱਕਣੇ ਪਾਣੇ ਆ ਉਰੇ, ਕਿਉਂਕਿ ਜੇ ਗਿੱਲਾ ਹੋ ਜਾਵੇ ਨਾ ਵਿਹੜਾ, ਫਿਰ ਝਾੜੂ ਨਹੀਂ ਲੱਗਦਾ ਹੈਗਾ ਗਿੱਲੇ ਦੇ ਵਿੱਚ। ਇਸ ਕਰਕੇ ਪਹਿਲਾਂ ਆਪਾਂ ਨੇ ਝਾੜੂ ਲਾਣਾ ਹੈ ਤਸੱਲੀ ਵਾਲਾ, ਫਿਰ ਆਪਾਂ ਲਾਵਾਂਗੇ ਜੀ ਕੱਪੜੇ, ਮਸ਼ੀਨ ਲਗਾਈ ਵੀ ਹੈ, ਫਿਰ ਕੱਪੜੇ ਸੁੱਕਣੇ ਪਾਣੇ ਆ ਮੈਂ। ਔਰ ਲੋ ਜੀ, ਝਾੜੂ ਆਪਣਾ ਲੱਗ ਚੁੱਕਿਆ। ਤੇ ਜਸਟ ਫਰੈਂਡਸ, ਇੱਧਰ ਧੋ ਰਹੀ ਹਾਂ ਮੈਂ ਕੱਪੜੇ ਜੋ ਕਿ ਮੈਂ ਟੱਪ 'ਚ ਪਾਏ ਆ, ਹੁਣ ਹੀ ਨਿਚੋੜ ਰਹੀ ਹਾਂ ਇਹਨਾਂ ਨੂੰ। ਔਰ ਹਾਂ, ਰੁਪੈਂਜਲ ਸਾਫ਼ ਕਰ ਰਹੀ ਹੈ।
फिर मैं साफ कर रही।
ਔਰ ਇੱਧਰ ਮੇਰੇ ਲਾਈ ਹੋਈ ਆ ਮਸ਼ੀਨ। ਇਹ ਬਾਅਦ ਵਿੱਚ ਬੈੱਡ ਸ਼ੀਟ ਪਾਈ ਹੈ, ਕਲਰ ਉਤਰਿਆ ਬੈੱਡ ਸ਼ੀਟ ਦਾ, ਪਹਿਲੀ ਵਾਰ ਕਲਰ ਉਤਰਦਾ ਨਾ, ਕੋਟਨ ਦੀ ਹੈ ਇਹ। ਔਰ ਮੈਂ ਨਹਾਣਾ ਵੀ ਹੈ ਫਿਲਹਾਲ। ਹਾਂ,
नीचे तो साफ कर दूं मैं।
ਓਕੇ, ਹਾਂ, ਬੁਰਸ਼ ਘਸਾ ਦੋ।
नीचे बैठ कर।
ਇੱਧਰ ਰੁਪੈਂਜਲ ਧੋ ਰਹੀ ਹੈ ਕੱਪੜੇ, ਕਹਿੰਦੀ ਮੰਮਾ ਬੁਰਸ਼ ਲਗਾ ਦੂੰ ਮੈਂ ਨੀਚੇ ਬੈਠ ਕੇ। ਹਾਂ ਲਗਾ ਦੋ ਰੁਪੈਂਜਲ। ਤੇ ਲੋ ਜੀ,
ਹੈਲੋ,
ਇੱਧਰ ਆਪਾਂ ਨੇ ਧੋਏ ਆ ਕੱਪੜੇ, ਫਿਲਹਾਲ ਹੁਣ ਆਪਾਂ ਨੇ ਸੁੱਕਣੇ ਪਾਣੇ ਆ। ਤੋ ਜਸਟ ਮੈਂ ਧੋ ਰਹੀ ਹਾਂ ਕੱਪੜੇ ਔਰ ਸੁੱਕਣੇ ਪਾਣੇ ਆ। ਕੱਪੜੇ ਧੋ ਕੇ ਫਿਰ ਮੈਂ ਨਹਾਣਾ ਵੀ ਆ ਔਰ ਪੋਚੇ ਪਏ ਆ ਮੇਰੇ ਲਾਣੇ ਨੂੰ ਅੱਜ। ਅੱਜ ਮੇਰੀ ਅੱਖ ਪਤਾ ਕਿੰਨੇ ਵਜੇ ਖੁੱਲੀ? ਅੱਜ ਮੈਂ ਪੌਣੇ ਅੱਠ ਵਜੇ ਉੱਠੀ ਆ, ਪਹਿਲਾਂ ਹੀ ਲੇਟ ਉੱਠੀ ਆ। ਫਿਲਹਾਲ ਕੱਪੜੇ ਧੋ ਦਾਂ ਮੈਂ, ਮਿਲਦੀ ਆ ਥੋੜੀ ਦੇਰ ਤੱਕ ਹਨਾ। ਕੱਪੜੇ ਧੋ ਕੇ, ਨਹਾ ਧੋ ਕੇ, ਫਰੈਸ਼ ਹੋ ਕੇ, ਮੇਕਅਪ ਸ਼ੇਕਅਪ ਕਰਕੇ ਕੱਪੜੇ ਸੁੱਕਣੇ ਪਾ ਦਾਂ ਮੈਂ। ਔਰ ਰੁਪੈਂਜਲ ਵੀ ਨਹਾ ਰਹੀ ਹੈ ਅੰਦਰ ਵਾਸ਼ਰੂਮ ਦੇ ਵਿੱਚ। ਤੇ ਚਲੋ ਜੀ, ਫਿਲਹਾਲ ਮੇਰਾ ਝਾੜੂ ਪੋਚਾ, ਬਰਤਨ ਬਰਤਨ ਤਾਂ ਮਾਂਜਤੇ, ਭਾਂਡੇ ਮਾਂਜਤੇ ਔਰ ਪੀਣ ਦੇ ਬੋਤਲਾਂ ਵੀ ਆਪਾਂ ਨੇ ਧੋ ਸਮਾਰ ਕੇ ਫਰਿੱਜ 'ਚ ਲਾਤੀਆਂ ਭਰ ਕੇ। ਫਿਲਹਾਲ ਝਾੜੂ ਪੋਚਾ ਬਸ ਮੇਰਾ ਔਰ ਨਹਾਣਾ ਧੋਣਾ ਹੈ, ਇਹੀ ਕੰਮ ਰਹਿ ਗਿਆ। ਤੇ ਕਰਦੇ ਹਾਂ ਜੀ ਪੈਂਡਿੰਗ ਕੰਮ ਫਿਨਿਸ਼ ਅਪ। ਕੱਪੜੇ ਮੇਰੇ ਧੋਏ ਗਏ ਆ ਜੀ, ਇੱਧਰ ਸੁੱਕਣੇ ਪਾ ਦਾਂ ਮੈਂ। ਮੈਂ ਹੇਠਾਂ ਹੀ ਪਾ ਦਿੰਨੀ ਆ ਮਸ਼ੀਨ 'ਚ ਡਰਾਈ ਕਰਕੇ। ਕਈ ਦਿਨ ਹੋ ਗਏ ਜਿੱਦਣ ਦੀ ਗਰਮੀਆਂ ਸ਼ੁਰੂ ਹੋਈਆਂ, ਕੋਠੇ ਤੇ ਤਾਂ ਮੈਂ ਕੱਪੜੇ ਸੁੱਕਣੇ ਪਾਉਂਦੀ ਨਹੀਂ ਹੈਗੀ, ਆਪਾਂ ਹੇਠਾਂ ਹੀ ਪਾ ਦਿੰਨੇ ਆ। ਗਰਮੀਆਂ ਦੇ ਤਾਂ ਵੈਸੇ ਵੀ ਹੇਠਾਂ ਹੀ ਸੁੱਕ ਜਾਂਦੇ ਆ, ਔਰ ਜਦੋਂ ਸਰਦੀਆਂ ਹੁੰਦੀਆਂ ਫਿਰ ਮੈਂ ਕੋਠੇ ਤੇ ਕੱਪੜੇ ਸੁੱਕਣੇ ਪਾਉਂਦੀ ਆ, ਕਿਉਂਕਿ ਸਰਦੀਆਂ ਦੇ ਮੌਸਮ ਦੇ ਵਿੱਚ ਬਿਲਕੁਲ ਵੀ ਧੁੱਪ ਨਹੀਂ ਆਉਂਦੀ ਹੈਗੀ ਵਿਹੜੇ ਦੇ ਵਿੱਚ, ਔਰ ਗਰਮੀਆਂ ਦੇ ਵਿੱਚ ਤਾਂ ਬਹੁਤ ਧੁੱਪ ਹੈ, ਤੁਹਾਨੂੰ ਪਤਾ ਹੀ ਹੈ। ਤੇ ਲੋ ਜੀ, ਇੱਧਰ ਆ ਚੁੱਕੀ ਹਾਂ ਜੀ ਮੈਂ ਨਹਾ ਧੋ ਕੇ ਸਾਰਾ ਕੰਮ ਨਿਬੇੜ ਕੇ।
ਡੇਢ ਘੰਟਾ ਲੇਟ ਦੀ ਵੀਡੀਓ ਹੈ ਜੀ ਇਹ ਮੇਰੀ। ਹੁਣ ਲੱਗੀ ਆ ਜੀ ਮੈਂ ਆਪਣਾ ਸਿਰ ਬਾਹਣ। ਰੁਪੈਂਜਲ ਦੇਖ ਰਹੀ ਹੈ ਟੀਵੀ ਔਰ ਰੁਪੈਂਜਲ ਕਰ ਰਹੀ ਹੈ ਸਕੂਲ ਦਾ ਕੰਮ ਨਾਲ ਦੀ ਨਾਲ। ਰੁਪੈਂਜਲ ਕੰਮ ਵੀ ਕਰ ਰਹੀ ਹੈ, ਲੇਕਿਨ ਟੀਵੀ ਦੇਖਦੇ ਦੇਖਦੇ ਨਾ ਬਹੁਤ ਟਾਈਮ ਲੱਗ ਰਿਹਾ ਇਹਨੂੰ ਸਕੂਲ ਦਾ ਕੰਮ ਕਰਨ ਲਈ। ਮੈਂ ਕਿਹਾ ਵੀ ਤੂੰ ਸਕੂਲ ਦਾ ਕੰਮ ਕਰ ਲੈ ਜਾਂ ਪਹਿਲਾਂ ਟੀਵੀ ਦੇਖ ਲੈ, ਪਰ ਮੈਡਮ ਨੂੰ ਤਾਂ ਟੀਵੀ ਵੀ ਦੇਖਣਾ ਔਰ ਮੈਡਮ ਨੇ ਕੰਮ ਵੀ ਕਰਨਾ ਸਕੂਲ ਦਾ। ਮੈਂ ਇਹੀ ਡਾਂਟ ਰਹੀ ਸੀ ਕਿ ਪੁੱਤ, ਆਪਣਾ ਕੰਮ ਕਰ ਲੈ ਪਹਿਲਾਂ ਔਰ ਉਸ ਤੋਂ ਬਾਅਦ ਟੀਵੀ ਦੇਖੀ, ਲੇਕਿਨ ਇਹ ਕਹਿ ਰਹੀ ਵੀ ਨਹੀਂ, ਮੈਂ ਟੀਵੀ ਵੀ ਦੇਖਣਾ ਔਰ ਮੈਂ ਸਕੂਲ ਦਾ ਕੰਮ ਵੀ ਕਰਨਾ ਹੈ। ਔਰ ਇੱਕ ਪਾਸੇ ਲੱਗੀ ਵੀ ਆ ਜੀ ਮੈਂ ਸਿਰ ਬਾਹਣ, ਕਿਉਂਕਿ ਮੇਰਾ ਕੰਮ ਮੋਸਟਲੀ ਸਾਰਾ ਫਿਨਿਸ਼ ਹੋ ਗਿਆ। ਹੁਣ ਲੱਗੀ ਵੀ ਆ ਮੈਂ ਸਿਰ ਬਾਹਣ। ਰੁਪੈਂਜਲ ਦਾ ਵੀ ਬਾਹਣਾ ਆ, ਹਲੇ ਬਾਕੀ ਪਿਆ ਰੁਪੈਂਜਲ ਦਾ। ਪਹਿਲਾਂ ਇਹ ਸਕੂਲ ਦਾ ਕੰਮ ਕਰੂਗੀ, ਫਿਰ ਸਿਰ ਬਾਹੂੰਗੀ, ਫਿਰ ਇਹਨੇ ਖੇਡਣ ਜਾਣਾ ਹੈ। ਕਹਿੰਦੀ, ਮੰਮਾ, ਮੈਂ ਬੱਚਿਆਂ ਦੇ ਨਾਲ ਖੇਡਣਾ ਹੈ। ਮੈਂ ਕਿਹਾ ਚਲੋ ਘੰਟਾ ਕੁ ਖੇਡ ਲਈ, ਕਿਉਂਕਿ ਉਸ ਤੋਂ ਬਾਅਦ ਤਾਂ ਫਿਰ ਧੁੱਪ ਸ਼ੁਰੂ ਹੋ ਜੂਗੀ, ਫਿਰ ਖੇਡਣ ਦਾ ਟਾਈਮ ਨਹੀਂ ਰਹਿੰਦਾ ਹੈਗਾ, ਧੁੱਪ ਚੜ੍ਹ ਜਾਣੀ ਹੈ। ਬਸ ਹੁਣ ਇਹ ਆਪਣਾ ਕੰਮ ਕਰ ਲਏ, ਉਸ ਤੋਂ ਬਾਅਦ ਮੈਂ ਇਹਦਾ ਸਿਰ ਬਾਹੂੰਗੀ, ਫਿਰ ਜਾਊਗੀ ਇਹ ਖੇਡਣ। ਫਿਲਹਾਲ ਪਹਿਲਾਂ ਮੈਂ ਆਪਣਾ ਸਿਰ ਬਾਹ ਲਾਂ। ਗਰਮੀ ਵੀ ਬਹੁਤ ਹੈ, ਮੀਂਹ ਵੀ ਪੈ ਗਿਆ ਕੱਲ੍ਹ, ਲੇਕਿਨ ਉਸ ਤੋਂ ਬਾਵਜੂਦ ਹੋਰ ਜ਼ਿਆਦਾ ਗਰਮੀ ਸ਼ੁਰੂ ਹੋ ਗਈ। ਤੇ ਲੋ ਜੀ, ਇੱਧਰ ਧੁੱਪ ਵੀ ਚੜ੍ਹ ਗਈ ਹੈ ਹਲਕੀ ਹਲਕੀ ਔਰ ਬੱਦਲਵਾਈ ਵੀ ਹੈਗੀ ਆ। ਕਦੇ ਧੁੱਪ ਚੜ੍ਹ ਜਾਂਦੀ ਹੈ, ਕਦੇ ਬੱਦਲਵਾਈ ਹੋ ਜਾਂਦੀ ਹੈ। ਤੇ ਇੱਧਰ ਮੈਂ ਦਿਖਾ ਰਹੀ ਤੀ ਆਪਣਾ ਕਮਰੇ, ਰੂਮ, ਜੋ ਕਿ ਅੱਜ ਮੈਂ ਡੀਪ ਕਲੀਨਿੰਗ ਕਰੀ ਹੈ, ਸਾਫ਼ ਸਫਾਈ ਕਰੀ ਹੈ। ਕਹਿੰਦੇ ਨਾ, ਜਿਸ ਘਰ ਦੇ ਵਿੱਚ ਆਪਾਂ ਰਹਿੰਦੇ ਆ, ਉਸ ਘਰ ਨੂੰ ਸਫਾਈ ਬਹੁਤ ਜ਼ਰੂਰੀ ਹੈ, ਜਿੱਥੇ ਆਪਾਂ ਰਹਿਣ ਸਹਿਣ ਹੈ ਜਿੱਥੇ, ਹਨਾ। ਤੇ ਮੈਨੂੰ ਆਦਤ ਹੈ ਜੀ, ਜਿਵੇਂ ਮਰਜ਼ੀ ਹੋਵਾਂ, ਚਾਹੇ ਭਾਵੇਂ ਬਿਮਾਰ ਹੋਵਾਂ, ਚਾਹੇ ਠੀਕ ਹੋਵਾਂ, ਪਰ ਘਰ ਦੀ ਸਫਾਈ ਆਪਾਂ ਨੇ ਤਸੱਲੀ ਨਾਲ ਕਰਨੀ ਆ, ਭਾਵੇਂ ਸਿੰਪਲ ਹੀ ਘਰ ਹੋਵੇ ਆਪਣਾ, ਹਨਾ। ਤੇ ਲੋ ਜੀ, ਮੈਂ ਆਪਣੀ ਤਸੱਲੀ ਨਾਲ ਸਫਾਈ ਕਰੀ ਹੈ ਘਰ ਦੀ। ਔਰ ਰੁਪੈਂਜਲ ਪੜ੍ਹ ਰਹੀ ਹੈ ਇੱਧਰ ਬੈਠ ਕੇ। ਔਰ ਬੈੱਡ ਸ਼ੀਟ ਮੈਂ ਅੱਜ ਧੋਈ ਤੀ ਔਰ ਬੈੱਡ ਸ਼ੀਟ ਮੈਂ ਧੋ ਕੇ ਵਿਛਾਈ ਹੈ। ਸਾਹਮਣੇ ਸ਼ੀਸ਼ੇ 'ਚ ਮੈਂ ਦਿਖ ਰਹੀ ਤੀ ਜੀ ਵਲੌਗ ਬਣਾਉਂਦੀ। ਔਰ ਬੈੱਡ ਸ਼ੀਟ ਧੋਈ ਹੈ ਮੈਂ ਅੱਜ, ਚੇਂਜ ਕਰਕੇ ਧੋਈ ਹੈ ਔਰ ਫਾਈਨਲੀ ਬਹੁਤ ਵਧੀਆ ਲੁੱਕ ਆ ਰਹੀ ਹੈ ਬੈੱਡ ਸ਼ੀਟ ਦੀ ਵੀ, ਬਹੁਤ ਸੋਹਣੀ ਬੈੱਡ ਸ਼ੀਟ ਲੱਗ ਰਹੀ ਹੈ ਮੈਨੂੰ ਇਹ। ਤੇ ਲੋ ਜੀ, ਇੱਧਰ ਬਾਹਰ ਵਾਲਾ ਰੂਮ ਵੀ ਸਾਫ਼ ਹੈ ਮੇਰਾ। ਇੱਥੇ ਬੱਚੇ ਬੁੱਚੇ ਖੇਡ ਲੈਂਦੇ ਆ ਬੈਠ ਕੇ। ਇਹ ਤਖਤ ਪੋਸ਼ ਹੈ ਜੀ, ਇੱਥੇ ਬੱਚੇ ਛਾਲਾਂ ਛੂਲਾਂ ਜੋ ਮਰਜ਼ੀ ਮਾਰੀ ਜਾਓ, ਟੁੱਟਦਾ ਨਹੀਂ ਹੈਗਾ ਇਹ। ਇਸ ਕਰਕੇ ਅਸੀਂ ਬਾਹਰਲੇ ਕਮਰੇ 'ਚ ਲਾਇਆ ਹੋਇਆ ਇਹ। ਤੇ ਰਸੋਈ ਵੀ ਮੇਰੀ ਇੱਕਦਮ ਕਲੀਨ, ਡੀਪ ਐਂਡ ਕਲੀਨਿੰਗ ਹੈ ਜੀ, ਡੀਪ ਕਲੀਨਿੰਗ ਰਸੋਈ ਦੀ। ਔਰ ਬਿਲਕੁਲ ਸਫਾਈ ਹੈ ਜੀ ਰਸੋਈ ਦੇ ਵਿੱਚ ਵੀ ਆਪਣੀ, ਸਾਫ਼ ਹੋ ਗਿਆ ਬਿਲਕੁਲ। ਤੇ ਫਾਈਨਲੀ ਆਪਣਾ ਕੰਮ ਫਿਨਿਸ਼ ਆ ਮੋਸਟਲੀ ਸਾਰਾ। ਤੇ ਹੁਣ ਆਪਾਂ ਬਹਿੰਦੇ ਆ ਜੀ ਵਿਹਲੇ ਹੋ ਕੇ। ਤੋ ਲੋ ਜੀ, ਜਸਟ ਸਾਰਾ ਕੰਮ ਧੰਦਾ ਮੇਰਾ ਹੋ ਗਿਆ, ਨਿਬੜ ਗਿਆ ਔਰ ਇੱਕ ਵਜੇ ਵਿਹਲੀ ਹੋਈ ਹਾਂ ਅੱਜ ਮੈਂ। ਅੱਜ ਮੇਰੀ ਅੱਖ ਹੀ ਨਹੀਂ ਖੁੱਲੀ, ਅੱਜ ਮੈਂ ਪੌਣੇ ਅੱਠ ਵਜੇ ਉੱਠੀ ਹਾਂ। ਔਰ ਜਦ ਮੈਂ ਟਾਈਮ ਦੇਖਿਆ ਫਟਾਫਟ, ਹਾਏ ਰੱਬਾ, ਪੌਣੇ ਅੱਠ ਹੋ ਗਏ ਔਰ ਮੇਰਾ ਕੰਮ ਵੀ ਸਾਰਾ ਲੇਟ ਹੋ ਗਿਆ ਅੱਜ ਮੈਂ। ਔਰ ਮੈਂ ਅੱਜ ਬੈੱਡ ਸ਼ੀਟ ਵਗੈਰਾ, ਤੁਹਾਨੂੰ ਪਤਾ ਹੀ ਹੈ, ਕੱਪੜੇ ਪਏ ਤੇ ਧੋਣ ਵਾਲੇ, ਉਹ ਧੋਏ ਆ, ਹਨਾ। ਤੇ ਰੂਪ ਖੇਲ ਰਹੀ ਆ ਹੁਣ ਬਾਹਰ, ਕਿਉਂਕਿ ਹੁਣੀ ਗਈ ਹੈ, ਪਹਿਲਾਂ ਸਕੂਲ ਦਾ ਕੰਮ ਕਰ ਰਹੀ ਥੀ ਬੈਠ ਕੇ। ਔਰ ਮੈਂ ਥੋੜ੍ਹੀ ਦੇਰ ਰੈਸਟ ਕਰਾਂਗੀ, ਫਿਰ ਥੋੜ੍ਹੀ ਦੇਰ ਆਪਾਂ ਗੱਲਾਂ ਬਾਤਾਂ ਕਰਾਂਗੇ। ਫਿਲਹਾਲ ਕਹਿੰਦੇ ਆ ਨਾ, ਕੰਮ ਕਰਕੇ ਥੱਕ ਜਾਂਦੇ ਆ, ਥੋੜ੍ਹਾ ਰੈਸਟ ਵੀ ਜ਼ਰੂਰੀ ਹੈ। ਉੱਪਰ ਮੈਂ ਛੱਤ ਵਾਲਾ ਪੱਖਾ ਚਲਾਇਆ ਹੋਇਆ, ਕਿਉਂਕਿ ਏਸੀ ਲਾਉਂਗੀ ਮੈਂ ਠਹਿਰ ਕੇ, ਵੈਸੇ ਤਾਂ ਠੰਡਾ ਮੌਸਮ ਹੈ, ਏਸੀ ਦੀ ਸ਼ਾਇਦ ਲੋੜ ਨਾ ਪਏ, ਲੇਕਿਨ ਮੇਰੇ ਹਸਬੈਂਡ ਜ਼ਰੂਰ ਲਗਵਾਉਂਦੇ ਆ ਏਸੀ ਆ ਕੇ ਕਿ ਏਸੀ ਔਨ ਕਰੋ। ਚਲੋ ਜੀ, ਰੈਸਟ ਕਰਦੇ ਆ ਥੋੜੀ ਦੇਰ ਆਪਾਂ। ਫਿਲਹਾਲ ਮੈਂ ਆਪਣੀ ਰੋਟੀ ਖਾ ਕੇ ਹਟੀ ਹਾਂ, ਹੁਣੇ ਵੱਜ ਗਏ ਤਿੰਨ ਔਰ ਥੋੜੀ ਦੇਰ ਰੈਸਟ ਕਰਾਂਗੀ, ਅੱਧਾ ਘੰਟਾ, ਸਾਢੇ ਤਿੰਨ ਵਜੇ ਤੱਕ, ਹਨਾ। ਔਰ ਭਵਜੋਤ ਕੇ ਪਾਪਾ ਆਏ ਨਹੀਂ, ਪੁੱਛਦੀ ਹਾਂ ਵੀ ਕਿੰਨੇ ਵਜੇ ਤੱਕ ਆਣਾ। ਰੁਪੈਂਜਲ ਮੇਰੇ ਪਾਸ ਖੇਲ ਰਹੀ ਹੈ ਕਿਉਂਕਿ ਰੁਪੈਂਜਲ ਕੀ ਲੜਾਈ ਪੈ ਗਈ ਆਪਣੀ ਫਰੈਂਡ ਕੇ ਗੈਲ। ਮੈਂ ਤਾਰ ਕੇ ਲਈ ਆ ਕੱਪੜੇ ਜੋ ਕਿ ਪਿੱਛੇ ਰੱਖੇ ਆ, ਇਹ ਤਹਾਂ ਮਾਰਨੀ ਆ ਮੈਂ, ਬਾਅਦ ਕੇ ਵਿੱਚ ਮਾਰੂੰਗੀ ਠਹਿਰ ਕੇ। ਫਿਲਹਾਲ ਰੁਪੈਂਜਲ ਆਪਣੀ ਡਰਾਇੰਗ ਕਰ ਰਹੀ ਹੈ। ਇਹ ਨਾ ਸਾਰੇ ਕਲਰ ਗੈਲ ਲਿਬੜ ਨਾ ਜਾਈ, ਮੈਂ ਤੈਨੂੰ ਪਹਿਲਾਂ ਕਹਿ ਦਿਆਂ, ਠੀਕ ਆ? ਆਰਾਮ ਤੇ ਕਰੀ। ਇਹਦੇ ਕਲਰ ਲੱਗ ਰਹੇ ਆ ਜਗ੍ਹਾ ਜਗ੍ਹਾ।
मुझे पता क्या बनाना है।
ਹੂੰ ਅੱਛਾ, ਮੇਰੀ ਗੱਲ ਸੁਣ, ਸਾਰੇ ਹੱਥ ਨਾਲ ਲਵੇੜ ਲਈ, ਫਿਰ ਕੱਪੜੇ ਵੀ ਲਿਬੜਨੇ ਆ ਸਾਰੇ। ਅੱਧੇ ਤਾਂ ਖੁੱਲ ਰਹੇ ਆ, ਅੱਧੇ ਖੁੱਲ ਨਹੀਂ ਰਹੇ। ਕਿੰਨੀ ਟਾਈਟ ਹੈ ਹਨਾ, ਢੱਕਣ ਹੀ ਬੜੇ ਟਾਈਟ ਹੈ।
मुझे पता क्या बनाना है, तंग तिरंगा।
ਹੂੰ। ਲੈ ਫੜ।
देश।
ਹੁਣ ਮੇਰੇ ਹੱਥ ਨਾਲ ਲਵੇੜੀ ਜ਼ਿਆਦਾ, ਦੇਖੀ ਸਾਰੇ ਹੱਥ ਲਵੇੜਤੇ ਤਾਂ ਮੇਰੇ। लो जी, कलर लेके बैठ गई, पता नहीं क्या कलर करने हैं इसने। क्या बनाना है? तिरंगा?
तिरंगा।
ये आपने ही बनाया? लो जी, ड्राइंग देख लो रूपेंजल की, ये सारा आपने बनाया है?
हाँ जी।
खुद ਆਂਦਾ ਤੈਨੂੰ?
ये पता, तरबूजा।
ये तरबूज बनाया, वाटरमेलन, और ये
ए, इसकी प्लेट है ना फूसेगी।
फिस हो गई, इसकी प्लेट फिस हो गई। रूपेंजल भी बस क्या है। ये ना ਸਾਰੇ ਕਲਰ ਗੈਲ ਲਿਬੜ ਜਾਏਗੀ ਤੂੰ, ਹੱਥ ਉੱਤੇ ਲਿਬੜ ਜਾਣੇ ਆ ਤੇਰੇ। ਆਰਾਮ ਤੇ ਖੇਲ ਲੈ, ਆਰਾਮ ਤੇ ਕਲਰ ਕਰ।
लगन मन।
ਇਹ ਕਲਰ ਹੈ। ਬਣਾਣਾ ਕਿਆ ਹੁਣ ਤੈਂ?
देश का तिरंगा।
देश का तिरंगा, देश का तिरंगा बनाने चली तू है, ठीक है। वैसे देश का तिरंगा तो कल बनाया था, वो कितने है कल वाला?
कल वाला?
हाँ, देश का तिरंगा कल भी तो बनाया था जब। खो गया? इतनी जल्दी खो भी दिया? लो जी।
फेंक दिया।
ਫੈਂਕਿਆ ਨਹੀਂ ਥਾ, ਉਹ ਰੱਖਿਆ ਤਾਂ ਤੈਂ ਸੰਭਾਲ ਕੇ, ਪਤਾ ਨਹੀਂ ਕਿੱਥੇ ਰੱਖਿਆ ਕਰ।
फेंक दिया।
तो फिलहाल भवजोत के पापा आएंगे साढ़े तीन चार बजे तक और ਮੈਂ ਕਰਦੀ ਹਾਂ ਥੋੜੀ ਦੇਰ ਰੈਸਟ ਔਰ ਰੁਪੈਂਜਲ ਕਰ ਰਹੀ ਹੈ ਮੇਰੇ ਕੋਲ ਬੈਠ ਕੇ ਡਰਾਇੰਗ ਤੇ ਆਪਾਂ ਕਰਦੇ ਹਾਂ ਵਲੌਗ the and. ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਇਹ ਤੇ ਆਪਣੀ ਅੱਜ ਦੀ ਰੂਟੀਨ, ਅੱਜ ਦਾ ਵਲੌਗ, ਤੇ ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ ਜੀ। ਤਦ ਤੱਕ ਕੇ ਲਈ bye bye, take care. Full watch ਕਰਿਆ ਕਰੋ ਫਰੈਂਡਸ, ਸਕਿਪ ਨਾ ਕਰਿਆ ਕਰੋ। क्या क्या करना है?
कुछ नहीं।
कुछ नहीं किया तो बोल तो सही। ਰੁਪੈਂਜਲ ਕੀ ਨਾ ਆਪਣੀ ਫਰੈਂਡ ਕੇ ਗੈਲ ਲੜਾਈ ਪੈ ਗਈ। ਇਹਦੀ ਫਰੈਂਡ ਕਹਿੰਦੀ ਤੈਨੂੰ ਅਕਲ ਨਹੀਂ ਹੈਗੀ, ਹਨਾ? ਕੀ ਕਿਹਾ ਤਾਂ ਉਹਨੇ?
ਹਾਂ, ਰੂਪੈਂਜਲ ਨੂੰ ਕਹਿੰਦੀ ਤੈਨੂੰ ਅਕਲ ਨਹੀਂ ਹੈਗੀ। ਫਿਰ ਰੂਪੈਂਜਲ ਬਹੁਤ ਰੋਈ। ਰੂਪੈਂਜਲ ਕਹਿੰਦੀ ਮੇਰੀ ਫਰੈਂਡ ਕਹਿ ਰਹੀ ਤੈਨੂੰ ਅਕਲ ਨਹੀਂ ਹੈਗੀ, ਇਸ ਕਰਕੇ ਇਹਨੇ ਉਹਦੀ ਟੱਕਾ ਕਰਤੀ। ਇਸ ਕਰਕੇ ਮੇਰਾ ਪੁੱਤ ਇਕੱਲਾ ਹੀ ਬੈਠ ਕੇ ਖੇਲ ਰਿਹਾ ਘਰ, ਕਿਉਂਕਿ ਇਹਦੀ ਫਰੈਂਡ ਨੂੰ ਜ਼ਿਆਦਾ ਅਕਲ ਹੈ ਔਰ ਇਹਨੂੰ ਅਕਲ ਨਹੀਂ ਹੈ ਵਿਚਾਰੀ ਨੂੰ। अभी आप छोटे हो ना, बड़े हो जाओगे तो अपने आप अकल आ जाएगी ਆਪ ਨੂੰ। ਚਲੋ ਜੀ, bye, take care. Next vlog ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ ਔਰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਬਾਏ ਬਾਏ ਜੀ, ਗਰਮੀ ਬਹੁਤ ਹੈ, ਸੇਫ ਰਹੋ, ਆਪਣੇ ਘਰ ਦੇ ਅੰਦਰ ਰਹੋ। ਬਾਏ ਜੀ, ਟੇਕ ਕੇਅਰ।